ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ, ਕੌਮੀ ਇਨਸਾਫ਼ ਮੋਰਚੇ ਦੇ ਸੋਧੇ ਤੇ ਕਿਸਾਨ, ਮਜ਼ਦੂਰ, ਧਾਰਮਿਕ ਅਤੇ ਵਪਾਰੀ ਜਥੇਬੰਦੀਆਂ ਵੱਲੋਂ ਸੁਖਜੀਤ ਸਿੰਘ ਖੋਸਾ ਦੀ ਅਗਵਾਈ ਹੇਠ ਸੁਲਤਾਨਪੁਰ ਲੋਧੀ ਦੀ ਐਸਡੀਐਮ ਨੂੰ ਜਿਹੜਾ ਹੈ ਮੰਗ ਪੱਤਰ ਸੌਂਪਿਆ ਹੈ। ਦੱਸ ਦਈਏ, ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਜੀਤ ਸਿੰਘ ਖੋਸਾ ਨੇ ਕਿਹਾ ਹੈ ਕਿ ਮੁੱਖ ਮੰਤਰੀ ਵਿਰੁੱਧ ਅਤੇ ਮੋਦੀ ਸਰਕਾਰ ਦੀਆਂ ਜੰਗੀ ਨੀਤੀਆਂ ਵਿਰੁੱਧ ਚੇਤਾਵਨੀ ਪੱਤਰ ਭੇਜ ਰਹੇ ਹਾਂ। ਰੋਜ਼ਾਨਾ ਝੂਠੇ ਪੁਲਿਸ ਮੁਕਾਬਲੇ, ਪੁਲਿਸ ਹਿਰਾਸਤ ਵਿੱਚ ਮੌਤਾਂ ਹੋ ਰਹੀਆਂ ਨੇ ਤੇ ਭ੍ਰਿਸ਼ਟਾਚਾਰ, ਨਸ਼ੇ, ਹਰ ਖੇਤਰ ਦੇ ਮਾਫੀਆ ਗਰੋਹ, ਨਾਜਾਇਜ਼ ਪੁਲਿਸ ਗ੍ਰਿਫਤਾਰੀਆਂ, ਸਾਲਾਬੰਦੀ, ਬਿਨਾਂ ਮੁਕੱਦਮੇ ਚਲਾਏ ਜਾ ਰਹੇ ਨੇ ਤੇ ਅਨੇਕਾਂ ਵਿਅਕਤੀ ਜਿਹੜੇ ਨੇ ਉਹ ਜੇਲ੍ਹਾਂ ਵਿੱਚ ਬੰਦ ਨੇ। ਪੰਜਾਬ ਦੇ ਬਾਹਰ ਹਜ਼ਾਰਾਂ ਕਿਲੋਮੀਟਰ ਦੂਰ ਬੰਦੀਆਂ ਨੂੰ ਜੇਲ੍ਹਾਂ ਵਿੱਚ ਰੱਖਿਆ ਜਾਣਾ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ, ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਦੇ ਸਮੇਤ ਦਰਜਨਾਂ ਨੌਜਵਾਨਾਂ ਨੂੰ ਪੰਜਾਬ ਦੇ ਦੂਰ ਜੇਲ੍ਹਾਂ ਵਿੱਚ ਬੰਦ ਕੀਤਾ ਗਿਆ ਹੈ ਤੇ ਇਸੇ ਤਰ੍ਹਾਂ ਕਿਸਾਨਾਂ, ਮਜ਼ਦੂਰਾਂ ਨਾਲ ਵਿਆਪਕ ਪੱਧਰ ਤੇ ਤਸ਼ੱਦਦ ਦੀਆਂ ਜਿਹੜੀਆਂ ਉਦਾਹਰਨਾਂ ਨੇ ਉਹ ਸਾਹਮਣੇ ਆ ਰਹੀਆਂ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਮੁੱਦਿਆਂ ਉੱਤੇ ਆਪ ਜੀ ਨੂੰ ਚੇਤਾਵਨੀ ਪੱਤਰ ਭੇਜ ਕੇ ਮੰਗ ਕਰਦੇ ਹਾਂ ਕਿ ਦਹਾਕਿਆਂ ਤੇ ਪੰਜਾਬ ਵਿੱਚ ਬੇਚੈਨੀ ਹੈ। ਪੰਜਾਬ ਦੇਸ਼ ਦੀ ਆਜ਼ਾਦੀ ਦੇ ਲਈ ਵੱਡੀਆਂ ਕੁਰਬਾਨੀਆਂ ਕਰਨ ਵਾਲਾ ਰਾਜ ਲਗਾਤਾਰ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ ਹੈ। ਤੇ ਇਸ ਮੌਕੇ ਤੇ ਉਹਨਾਂ ਗੱਲ ਕਰਦਿਆਂ ਕਿਹਾ ਹੈ ਕਿ ਅਸੀਂ ਮੀਡੀਆ ਦੇ ਰਾਹੀਂ ਇਹਨਾਂ ਮਸਲਿਆਂ ਦੇ ਹੱਲ ਲਈ ਮੰਗ ਕਰਦੇ ਹਾਂ ਤੇ ਪੰਜਾਬ ਦੇ ਹਾਲਾਤਾਂ ਤੇ ਜਾਇਜ਼ ਮਸਲਿਆਂ ਪ੍ਰਤੀ ਅਣਗਹਿਲੀ, ਹੰਕਾਰੀ, ਸੰਵੇਦਨਹੀਨਤਾ, ਅਨਿਆਂ ਪੂਰਵਕ ਅਤੇ ਅਨਿਆਂਪੂਰਵਕ ਅਤੇ ਜ਼ਬਰ ਨੀਤੀਆਂ ਪੰਜਾਬ ਨੂੰ ਬਹੁਤ ਵੱਡੇ ਲੋਕਾਂ ਦੇ ਰੋਸ ਦੇ ਵੱਲ ਲਿਜਾ ਸਕਦੀ ਹੈ। ਤੇ ਹੋਰ ਕੀ ਕੀ ਇਸ ਮੌਕੇ ਤੇ ਕਿਹਾ ਗਿਆ ਹੈ, ਆਓ ਦੇਖਦੇ ਹਾਂ ਇਹ ਖਬਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਸਾਡੇ ਨਾਲ ਸੀਨੀਅਰ ਐਡਵੋਕੇਟ ਮੋਮੀ ਸਾਹਿਬ, ਛੋਟੇ ਮੋਮੀ ਸਾਹਿਬ, ਸਾਰੇ ਹੀ ਐਡਵੋਕੇਟ ਸਤਵੀਰ ਸਿੰਘ, ਸਰਪੰਚ ਸੁਰਿੰਦਰ ਸਿੰਘ, ਜਥੇਦਾਰ ਰਣਜੀਤ ਸਿੰਘ, ਦਵਿੰਦਰ ਸਿੰਘ ਜੀ ਗੋਟੀ ਸਾਹਿਬ ਤੇ ਹੋਰ ਸਾਰੇ ਦਰਜਾ ਬਦਰਜਾ ਵੀਰ ਇਕੱਠੇ ਹੋ ਕੇ ਇੱਕ ਜਿਹੜੀ ਚੀਸ ਹੈ, ਇੱਕ ਜਿਹੜਾ ਨਸੂਰ ਹੈ ਸਾਡੇ ਚੁੱਭ ਰਿਹਾ ਕਿ ਸਾਡੇ ਯੋਧੇ ਜਿਨ੍ਹਾਂ ਨੂੰ ਉਮਰ ਕੈਦ ਸਜ਼ਾ ਹੋਈ ਸੀ, ਉਹ ਉਹਨਾਂ ਨੇ ਪੂਰੀ ਕਰ ਲਈ, ਉਦੋਂ ਕਿਤੇ ਅੱਗੇ ਚਲ ਗਈ। 30-30, 32-32 ਸਾਲ ਤੋਂ ਬੈਠੇ ਆ, ਜਿਸ 'ਚ ਭਾਈ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਸ਼ਮਸ਼ੇਰ ਸਿੰਘ ਜੀ, ਭਾਈ ਗੁਰਮੀਤ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ ਤੇ ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਗੁਰਦੀਪ ਸਿੰਘ ਖੇੜਾ। ਇਹ ਸਾਰੇ ਹੀ ਸਾਡੇ ਬੰਦੀ ਸਿੰਘ ਜਿਹੜੇ ਇਹ ਪੋਲੀਟੀਕਲ ਮਰਡਰ ਹੋਏ ਆ ਇਹਨਾਂ ਕੋਲੋਂ, ਜੇ ਕੋਈ ਗੱਲ ਹੋਈ ਆ ਤੇ ਉਹਦੀ ਸਜ਼ਾ ਭੁਗਤ ਲਈ ਆ। ਤੇ ਇਹ ਪੋਲੀਟੀਕਲ ਏਜੰਡੇ ਦੇ ਤਹਿਤ ਹੀ ਇਹਨਾਂ ਨੂੰ ਹੁਣ ਕਾਲ ਕੋਠੜੀਆਂ ਵਿੱਚ ਬੰਦ ਕੀਤਾ ਹੋਇਆ। ਸਾਡੀ ਸਨਿਮਰ ਸਾਰਿਆਂ ਦੀ ਬੇਨਤੀ ਆ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਮੈਡਮ ਜੀ ਨੂੰ ਕਿ ਇਹਦੇ ਤੇ ਨਜ਼ਰਸਾਨੀ ਕੀਤੀ ਜਾਵੇ ਤੇ ਜਿਹੜਾ ਉਹਨਾਂ ਦਾ ਬਣਦਾ ਹੱਕ ਆ ਉਹਨਾਂ ਨੂੰ ਦਿੱਤਾ ਜਾਵੇ, ਕਿਉਂਕਿ ਇਹ ਜਿਹੜਾ ਦੇਸ਼ ਹੈ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ, ਮਨੁੱਖੀ ਅਧਿਕਾਰਾਂ ਦਾ ਲੰਬਰਦਾਰ ਕਹਿੰਦਾ ਤੇ ਲੋਕਤੰਤਰੀ ਵਿੱਚ ਵਿਸ਼ਵਾਸ ਕਰਦਾ ਹੈ, ਪਰ ਸਾਡੇ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ। ਸੋ ਅੱਜ ਅਸੀਂ ਸਾਰੇ ਕੌਮੀ ਇਨਸਾਫ਼ ਮੋਰਚੇ ਦੀ ਤਰਫੋਂ ਇਹ ਮੰਗ ਨੂੰ ਲੈ ਕੇ ਆਏ ਆ। ਦੂਜੀ ਮੰਗ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਸਰਕਾਰਾਂ ਗੁਟਕਾ ਸਾਹਿਬ ਦੀ ਸਹੁੰ ਕਰਕੇ ਬਣਦੀਆਂ ਰਹੀਆਂ, ਕੁਛ ਨਾ ਹੋਇਆ। ਫਿਰ ਆਹ ਮੌਜੂਦਾ ਸਰਕਾਰ 24 ਘੰਟੇ ਦੀ ਗੱਲ ਕਰਦੀ ਸੀ, ਇਹਨਾਂ ਨੇ ਵੀ ਡੱਕਾ ਭੰਨ ਕੇ ਦੋਹਰਾ ਨਾ ਕੀਤਾ। ਸੋ ਇਸ ਕਰਕੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਬੇਅਦਬੀਆਂ ਦਾ ਇਨਸਾਫ ਕੀਤਾ ਜਾਵੇ। ਪੰਜਾਬ ਦਾ ਉਜਾੜਾ ਹੋਇਆ 47 ਚ, ਗੁਰੂ ਧਾਮ ਵਿਛੜੇ, ਉਹਨਾਂ ਦੀ ਵੀ ਹੱਦਬੰਦੀ ਦੀ ਚੀਸ ਉੱਭਰਦੀ ਹੈ। ਖਨੌਰੀ ਬਾਰਡਰ ਤੇ ਜੋ ਕਿਸਾਨਾਂ ਦਾ ਨੁਕਸਾਨ ਹੋਇਆ, ਲੁੱਟਮਾਰ ਕੀਤੀ ਗਈ ਹੈ ਪੰਜਾਬ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ, ਉਹਦੇ ਉੱਤੇ ਵੀ ਨਜ਼ਰਸਾਨੀ ਜਿਹੜੀ ਕਰਨੀ ਬਣਦੀ ਹੈ। ਸਮੁੱਚੀਆਂ ਮੰਗਾਂ ਨੂੰ ਲੈ ਕੇ ਅਸੀਂ ਸਾਰੇ ਹੀ ਸੰਗਤਾਂ ਸਮੇਤ ਹਾਜ਼ਰ ਹੋਏ ਹਾਂ। ਆਸ ਕਰਦੇ ਹਾਂ ਕਿ ਸਾਡੀ ਇਸ ਚੀਸ ਨੂੰ ਮਾਨਯੋਗ ਐਸਡੀਐਮ ਸਾਹਿਬ, ਬੀਬਾ ਜੀ ਇਹ ਰਾਸ਼ਟਰਪਤੀ ਸਾਹਿਬ ਤੱਕ ਪਹੁੰਚਾ ਦੇਣਗੇ। ਤਾਂ ਕਰਕੇ ਜੇ ਦੇਖੋ, ਸਾਨੂੰ ਕਹਿੰਦੇ ਨੇ ਕਿ ਦੇਸ਼ ਤੁਹਾਡਾ ਆਪਣਾ, ਅਸੀਂ ਰਹਿ ਰਹੇ ਹਾਂ, ਪਰ ਸਾਨੂੰ ਬੇਗਾਨਾ ਬੇਗਾਨਾ ਉਦੋਂ ਲੱਗਦਾ ਜਦੋਂ ਸਾਡੇ ਨਾਲ ਐਦਾਂ ਦੀਆਂ ਵਧੀਕੀਆਂ ਹੁੰਦੀਆਂ। ਸਾਨੂੰ ਆਪਣੇ ਬਣਾ ਕੇ ਰੱਖੋ, ਸਾਡੇ ਨਾਲ ਇਨਸਾਫ ਕਰੋ, ਇਹ ਸਾਡੀ ਮੰਗ ਹੈ। ਅਸੀਂ ਪੀਸਫੁਲ ਡੈਮੋਕ੍ਰੈਟਿਕ ਵੇ ਦੇ ਨਾਲ ਤੁਹਾਡੇ ਕੋਲ ਮੰਗ ਕਰਦੇ ਹਾਂ। ਜੇ ਤੁਸੀਂ ਮੰਗ ਨਹੀਂ ਕਰੋਗੇ ਤੇ ਫੇਰ ਮੰਗਾਂ ਹੋਰ ਵੱਡੀਆਂ ਹੋ ਜਾਣਗੀਆਂ। ਸੋ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। ਜਿੰਨੇ ਵੀਰ ਸ਼ਾਰਟ ਨੋਟ ਦੇ ਉੱਤੇ ਆਏ, ਉਹਨਾਂ ਸਾਰਿਆਂ ਦਾ ਧੰਨਵਾਦ। ਐਡਵੋਕੇਟ ਸਾਹਿਬਾਨ ਵੀਰਾਂ ਨੇ ਹਰ ਟਾਈਮ ਸਾਡੇ ਨਾਲ ਸਹਿਯੋਗ ਕੀਤਾ। ਅੱਜ ਇੱਥੇ ਖੜੋ ਕੇ ਇਹ ਵੀ ਮੰਗ ਕਰਦੇ ਨੇ ਕਿ ਇਹ ਇਹਨਾਂ ਨੇ ਵਕਾਲਤ ਕੀਤੀ ਹੈ, ਇਹਨਾਂ ਨੇ ਲਾਅ ਪੜ੍ਹਿਆ, ਲਾਅ ਵੀ ਇਹ ਗੱਲ ਕਹਿੰਦਾ ਆ ਕਿ ਉਹਨਾਂ ਨੂੰ ਹੁਣ ਛੱਡ ਦੇਣਾ ਚਾਹੀਦਾ ਆ। ਸੋ ਇਹਨਾਂ ਦਾ ਖੜ੍ਹੇ ਹੋਣਾ ਹੀ ਇੱਕ ਤਰ੍ਹਾਂ ਦਾ ਸੰਕੇਤ ਆ ਕਿ ਇਹ ਵੀ ਵੀਰ ਰੋਸ ਪ੍ਰਗਟ ਕਰਦੇ ਨੇ ਕਿ ਸਾਡੇ ਦੇਸ਼ ਵਿੱਚ ਜਸਟਿਸ ਨਹੀਂ ਹੋ ਰਿਹਾ, ਕਿਰਪਾ ਕਰਕੇ ਉਹਨਾਂ ਨਾਲ ਜਸਟਿਸ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।